ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਜਿਹੜਾ ਵਰਤਾਰਾ ਚੱਲ ਰਿਹਾ, ਜੰਗ ਦਾ ਮਾਹੌਲ ਬਣਿਆ ਹੋਇਆ, ਬਹੁਤ ਜ਼ਿਆਦਾ ਮਾੜਾ। ਇੱਕ ਵਾਰੀ ਨਾ ਇੱਕ ਕਿਸੇ ਕਾਂ ਦੇ ਬੱਚੇ ਨੇ ਕਾਂ ਨੂੰ ਪੁੱਛਿਆ ਵੀ ਤੂੰ ਕਦੇ ਇਨਸਾਨੀ ਮਾਸ ਖਾਧਾ, ਇਨਸਾਨ ਦਾ ਮਾਸ ਖਾਧਾ? ਕਾਂ ਕਹਿੰਦਾ ਹਾਂ ਖਾਧਾ। ਕਹਿੰਦਾ ਮੈਂ ਵੀ ਖਾਣਾ। ਕੋਈ ਗੱਲ ਨਹੀਂ, ਕਹਿੰਦਾ ਕੱਲ੍ਹ ਨੂੰ ਖਾ ਲਈਂ। ਉਹਨੇ ਇੱਕ ਕੋਈ ਗਾਂ ਦੇ ਮਾਸ ਦਾ ਟੁਕੜਾ ਲੱਭਿਆ ਤੇ ਮੰਦਰ 'ਚ ਸਿੱਟਤਾ। ਇਸੇ ਤਰ੍ਹਾਂ ਇੱਕ ਸੂਰ ਦੇ ਮਾਸ ਦਾ ਟੁਕੜਾ ਲੱਭਿਆ ਤੇ ਮਸੀਤ 'ਚ ਸਿੱਟਤਾ ਜਾ ਕੇ। ਤੇ ਦੂਜੇ ਦਿਨ ਲਾਸ਼ਾਂ ਦੇ ਢੇਰ ਲੱਗ ਗਏ। ਕਾਂ ਨੇ ਤੇ ਕਾਂ ਦੇ ਬੱਚੇ ਨੇ ਰੱਜ ਕੇ ਮਾਸ ਖਾਧਾ, ਇਨਸਾਨਾਂ ਦਾ ਮਾਸ ਖਾਧਾ। ਹੁਣ ਵੀ ਇਸੇ ਤਰ੍ਹਾਂ ਦੇ ਕਾਂ ਬੜੀ ਤਾਕ 'ਚ ਬੈਠੇ ਨੇ ਵੀ ਕਦੋਂ ਅਸੀਂ ਮਾਸ ਨੋਚੀਏ। ਇਸ ਜੰਗ ਦੇ ਵਿੱਚੋਂ ਹਥਿਆਰ ਵੇਚਣ ਵਾਲੇ ਹਥਿਆਰ ਵੇਚ ਕੇ ਕਮਾਈ ਕਰ ਲੈਣਗੇ, ਲੀਡਰਾਂ ਨੂੰ ਵੋਟਾਂ ਮਿਲ ਜਾਣਗੀਆਂ ਤੇ ਵੱਡੇ ਅਫਸਰਾਂ ਨੂੰ ਫੀਤੀਆਂ ਮਿਲ ਜਾਣਗੀਆਂ, ਮੈਡਲ ਮਿਲ ਜਾਣਗੇ, ਪਰ ਉੱਜੜਨਗੇ ਜਿਹੜੇ ਉਹ ਆਮ ਲੋਕ, ਜਿਹੜੇ ਸ਼ਹੀਦੀਆਂ ਪਾਉਣਗੇ ਉਹ ਆਮ ਮਾਵਾਂ ਦੇ ਪੁੱਤ, ਜਿਹੜੇ ਆਪੋ ਆਪਣੇ ਘਰ ਛੱਡ ਕੇ ਦਰ ਦਰ ਦੀਆਂ ਠੋਕਰਾਂ ਖਾਣਗੇ ਉਹ ਆਮ ਲੋਕ। ਸੋ ਇਹ ਕਿਸੇ ਮਸਲੇ ਦਾ ਜਾਣੀ ਜੰਗ ਹੱਲ ਨਹੀਂ ਹੈਗਾ। ਹਰ ਬੰਦੇ ਦੇ ਮਨ ਦੇ ਵਿੱਚ ਹੈਗਾ ਸੀ ਕਿ ਬਦਲਾ ਲਿਆ ਜਾਵੇ, ਪਰ ਇਸ ਤਰ੍ਹਾਂ ਜੰਗ ਲਾ ਕੇ ਨਹੀਂ, ਆਮ ਮਾਵਾਂ ਦੇ ਪੁੱਤ ਮਰਵਾ ਕੇ ਨਹੀਂ, ਲੀਡਰਾਂ ਦਾ ਕੁਝ ਨਹੀਂ ਜਾਣਾ। ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਨੇ ਤਾਂ ਚੁੱਪ ਕਰਕੇ ਆਪਦਾ ਬੈਠ ਕੇ ਹੈਲੀਕਾਪਟਰ 'ਚ ਉੱਡ ਜਾਣਾ, ਸਾਰਾ ਟੱਬਰ ਨਾਲ ਲੈ ਜਾਣਾ। ਪਹਿਲੀ ਗੱਲ ਤਾਂ ਵੈਸੇ ਹੀ ਸਾਰਿਆਂ ਦੇ ਟੱਬਰ ਬਾਹਰੇ ਸੈੱਟ ਨੇ, ਬਹੁਤਿਆਂ ਦੇ ਹੈ ਹੀ ਨਹੀਂ ਟੱਬਰ, ਬਹੁਤਿਆਂ ਦੇ ਪਰਿਵਾਰ ਹੈ ਹੀ ਨਹੀਂ, ਤੇ ਜਿਨ੍ਹਾਂ ਦੇ ਹੈਗੇ ਨੇ ਉਹ ਬਾਹਰੇ ਸੈੱਟ ਨੇ, ਤੇ ਆਪ ਇਹਨਾਂ ਨੇ ਬੈਠਣਾ ਮੌਜ ਨਾਲ ਹੈਲੀਕਾਪਟਰ 'ਚ, ਜਿਹੜੇ ਮਰਜ਼ੀ ਦੇਸ਼ 'ਚ ਜਾ ਕੇ ਲੁਕ ਜਾਣ, ਪਹਿਲਾਂ ਹੀ ਇਹਨਾਂ ਦੇ ਪ੍ਰਬੰਧ ਕਰੇ ਵੇ ਹੁੰਦੇ ਆ। ਸੋ ਆਮ ਲੋਕਾਂ ਦਾ ਕੀ? ਕਿਉਂਕਿ ਜਦੋਂ ਕਿਸੇ ਤੋਪ ਦਾ ਗੋਲਾ ਜਾਂ ਕੋਈ ਮਿਜ਼ਾਈਲ ਡਿੱਗਦੀ ਹੈ, ਉਹ ਪੁੱਛ ਕੇ ਨਹੀਂ ਡਿੱਗਦੀ ਹੈਗੀ ਵੀ ਇੱਥੇ ਕਿੰਨੇ ਕੁ ਆਮ ਲੋਕ ਨੇ, ਇੱਥੇ ਕਿੰਨੇ ਕੁ ਮਾਸੂਮ ਨਿਰਦੋਸ਼ ਲੋਕ ਨੇ। ਜਦੋਂ ਕਿਸੇ ਤੋਪ ਦਾ ਗੋਲਾ ਡਿੱਗਦਾ, ਉਹਨੇ ਐ ਨਹੀਂ ਦੇਖਣਾ ਹੈਗਾ ਵੀ ਇੱਥੇ ਕਿੰਨੇ ਕੁ ਨਿਰਦੋਸ਼ ਮਾਰੇ ਜਾਣਗੇ।
ਸੋ ਸਾਰੇ ਅਰਦਾਸ ਕਰੋ ਵੀ ਇਹ ਕੁਝ ਨਾ ਹੋਵੇ। ਜੰਗ ਲੱਗਣੀ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ। ਜਿੰਨਾ ਬਚਾਅ ਹੋ ਸਕੇ ਉਨਾ ਹੀ ਬਚਾਅ ਹੋਵੇ। ਜਿਹੜੇ ਭੜਕਾਊ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਬੰਬ ਬੰਨ੍ਹ ਕੇ ਜਾਵਾਂਗੇ, ਉਡਾ ਦਾਂਗੇ, ਉਹ ਰਾਤ ਨੂੰ ਸਿਕਿਉਰਿਟੀ ਤੋਂ ਬਿਨਾਂ ਉੱਠ ਕੇ ਬਾਥਰੂਮ ਨਹੀਂ ਜਾਂਦੇ ਹੈਗੇ। ਜਿਹੜਾ ਡੱਬੂ ਮੀਡੀਆ ਅੱਗ ਲਾਉਂਦਾ ਦੋਨੇ ਮੁਲਕਾਂ 'ਚ ਚਾਹੇ, ਇਹ ਅੱਗ ਲਾ ਕੇ ਕੰਧ ਤੇ ਬੈਠ ਕੇ ਤਮਾਸ਼ਾ ਦੇਖਣ ਵਾਲੇ ਨੇ, ਇਹਨਾਂ ਨੂੰ ਕੋਈ ਖਤਰਾ ਨਹੀਂ। ਇਹਨਾਂ ਦੇ ਵੀ ਸਾਰੇ ਪ੍ਰਬੰਧ ਪਹਿਲਾਂ ਕਰੇ ਹੋਏ ਨੇ। ਇਹਨਾਂ ਨੇ ਕਿਹੜਾ ਐ ਵੀ ਤੋਪ ਤੇ ਬੈਠ ਕੇ ਜਾਣਾ, ਉੱਤੇ ਮਝੈਲ ਤੇ ਬੈਠ ਕੇ ਜਾਣਾ ਨਾ। ਸੋ ਆਮ ਲੋਕਾਂ ਦਾ ਹੀ ਨੁਕਸਾਨ ਹੋਊ। ਸਾਰੇ ਅਰਦਾਸ ਕਰੋ ਵੀ ਅੱਗੇ ਨਾ ਵਧੇ ਗੱਲ। ਜੋ ਕੁਝ ਹੋਇਆ ਮੰਦਭਾਗਾ, ਇਹਨੂੰ ਕੋਈ ਬਹੁਤੀ ਹਵਾ ਦੇਣ ਦੀ ਲੋੜ ਨਹੀਂ ਹੈਗੀ। ਤੇ ਰਾਤ ਨੂੰ ਪੈਣ ਲੱਗੇ ਲਾਈਟਾਂ ਸਾਰੀਆਂ ਬੰਦ ਕਰਕੇ ਪਿਆ ਕਰੋ। ਹੋ ਸਕੇ ਜਿਹੜੀਆਂ ਸਟਰੀਟ ਲਾਈਟਾਂ ਨੇ ਉਹ ਵੀ ਬੰਦ ਕਰਿਆ ਕਰੋ, ਕਿਉਂਕਿ ਜਿਹੜੀਆਂ ਵੀ ਅੱਜ ਕੱਲ੍ਹ ਜਿਹੜੀ ਟੈਕਨੀਕ ਆ ਮਝੈਲਾਂ ਦੀ ਜਾਂ ਹੋਰ ਜਿਹੜੀ ਵੀ ਅੱਜ ਕੱਲ੍ਹ, ਉਹ ਲਾਈਟਾਂ ਨੂੰ ਡਿਟੈਕਟ ਕਰਦੀ ਆ ਤੇ ਜਿੱਥੇ ਲਾਈਟਾਂ ਨੇ ਉੱਥੇ ਉਹ ਅਟੈਕ ਕਰਦੇ ਨੇ। ਇਸ ਕਰਕੇ ਲਾਈਟਾਂ ਬੰਦ ਕਰਕੇ ਪਿਆ ਕਰੋ, ਸਟਰੀਟ ਲਾਈਟਾਂ ਹੀ ਬੰਦ ਕਰਕੇ ਪਿਆ ਕਰੋ। ਜੇ ਕੋਈ ਤੁਹਾਡੇ ਲਾਈਟ ਘਰੇ ਜਗਦੀ ਆ, ਜਿਹਨੂੰ ਆਪਾਂ ਰਾਤ ਨੂੰ ਜਗਦੀ ਰੱਖਦੇ ਆ ਹਰ ਟਾਈਮ, ਜਾਂ ਕੋਈ ਜਿੱਧਰ ਆਪਣਾ ਮਾਲ ਡੰਗਰ ਬੰਨ੍ਹਿਆ ਹੁੰਦਾ ਉੱਧਰ ਵੀ ਲਾਈਟਾਂ ਜਗਦੀਆਂ ਹੁੰਦੀਆਂ ਨੇ, ਉਹ ਬੰਦ ਕਰਕੇ ਪਿਆ ਕਰੋ ਤੇ ਸਤਰਕ ਹੋ ਕੇ ਪਿਆ ਕਰੋ, ਕਿਉਂਕਿ ਹੁਣ ਚੋਰਾਂ ਨੇ ਵੀ ਐਕਟਿਵ ਹੋ ਜਾਣਾ ਤੇ ਜਦੋਂ ਸਾਰੀਆਂ ਲਾਈਟਾਂ ਬੰਦ ਹੋਣਗੀਆਂ ਤਾਂ ਚੋਰਾਂ ਨੂੰ ਵੀ ਮੌਕਾ ਮਿਲੂਗਾ। ਤੇ ਕੋਸ਼ਿਸ਼ ਕਰਿਆ ਕਰੋ ਕੈਮਰੇ ਦੀਆਂ ਲਾਈਟਾਂ ਵੀ ਬੰਦ ਹੋਣ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਸਾਰੇ ਬੇਨਤੀ ਕਰੋ, ਅਰਦਾਸ ਕਰੋ, ਅਰਦਾਸ ਬੇਨਤੀ ਕਰੋ ਪਰਮਾਤਮਾ ਅੱਗੇ ਵੀ ਇਹ ਅੱਗੇ ਨਾ ਵਧੇ, ਕਿਉਂਕਿ ਜਦੋਂ ਵੀ ਕੁਝ ਇਹੋ ਜਿਹਾ ਵਾਪਰਿਆ ਤਾਂ ਨੁਕਸਾਨ ਜ਼ਿਆਦਾ ਪੰਜਾਬ ਦਾ ਹੀ ਹੋਇਆ। ਜਿਹੜੀ ਸਰਕਾਰ ਸਿੱਖਾਂ ਨੂੰ, ਪੰਜਾਬੀਆਂ ਨੂੰ ਹਰ ਪਾਸਿਓਂ ਮਾੜਾ ਆਖਦੀ ਸੀ, ਮਾੜਾ ਪ੍ਰਚਾਰ ਕਰਦੀ ਸੀ, ਤੇ ਅੱਜ ਜਦੋਂ ਲੜਾਈ ਲੱਗਣ ਦਾ ਸਮਾਂ ਆ ਗਿਆ, ਹੁਣ ਪੰਜਾਬ ਦੀਆਂ ਸਿਫਤਾਂ ਹੁੰਦੀਆਂ ਨੇ, ਕਿਉਂਕਿ ਪਤਾ ਵੀ ਮੂਹਰੇ ਇਹਨਾਂ ਨੇ ਹੋ ਕੇ ਹੀ ਮਰਨਾ ਤੇ ਇਹ ਵੀ ਪਤਾ ਵੀ ਇਹਨਾਂ ਤੋਂ ਬਿਨਾਂ ਅਸੀਂ ਕੁਝ ਨਹੀਂ ਹੈਗੇ। ਤੇ ਖਾਣ ਪੀਣ ਨੂੰ ਡੋਗਰੇ, ਬਾਰਡਰਾਂ ਤੇ ਮਰਨ ਨੂੰ ਸਿੱਖ। ਸੋ ਖਾਸ ਕਰਕੇ ਪੰਜਾਬੀ ਹੋ ਤਾਂ ਜ਼ਰੂਰ ਸਾਰੇ ਅਰਦਾਸ ਕਰਿਓ। ਜੇ ਗੱਲਬਾਤ ਠੀਕ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।